ਆਨਲਾਈਨ ਠੱਗਾਂ ਨੇ ਟੋਰਾਂਟੋ ਦੇ ਲੋਕਾਂ ਦਾ ਚਾਰ ਸੌ ਮਿਲੀਅਨ ਜਿਹੜਾ ਆ ਉਹ ਡਾਲਰ ਲੁੱਟਿਆ ਹੋਇਆ ਆ ਤੇ ਕੇਸਾਂ ਦੀ ਇੰਨੀ ਕੁ ਜ਼ਿਆਦਾ ਭਰਮਾਰ ਹੋ ਚੁੱਕੀ ਹੈ ਕਿ ਪੁਲਿਸ ਨੇ ਵੀ ਹੁਣ ਆਮ ਲੋਕਾਂ ਨੂੰ ਕਿਹਾ ਕਿ ਆਪਣਾ ਖਿਆਲ ਉਹ ਆਪ ਰੱਖਣ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਖਬਰ ਬਾਰੇ?
ਪਰਮਿੰਦਰ ਜੀ, ਲਗਾਤਾਰ ਆਨਲਾਈਨ ਜਦੋਂ ਬਹੁਤ ਸਾਰਾ ਲੈਣ ਦੇਣ ਹੁਣ ਹੋਣ ਲੱਗ ਗਿਆ, ਬੈਂਕਾਂ ਦੇ ਅਕਾਊਂਟ ਆਨਲਾਈਨ ਜਿਹੜੇ ਫੋਨਾਂ ਦੇ ਉੱਪਰ ਖੁੱਲ੍ਹਦੇ ਹੈਗੇ ਜੀ, ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਆ ਫਾਈਨੈਂਸ਼ੀਅਲ ਲੋਕਾਂ ਦੀ ਜਿਹੜੀ ਆ ਫੋਨਾਂ ਦੇ ਥਰੂ ਵਰਤੀ ਜਾਂਦੀ ਆ। ਆਨਲਾਈਨ ਕੰਪਿਊਟਰਸ ਹੈ, ਜਿਹੜੀਆਂ ਲੈਪਟਾਪ ਆ ਜਾਂ ਜਿਹੜੇ ਆਈਪੈਡ ਆ ਜਾਂ ਫੋਨ ਆ, ਉਹਨਾਂ ਦੇ ਉੱਪਰ ਲੋਕੀ ਜਦੋਂ ਇਹਨਾਂ ਨੂੰ ਯੂਜ਼ ਕਰਦੇ ਤੇ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਆ ਚੋਰੀ ਹੋਣ ਦੀਆਂ ਲਗਾਤਾਰ ਖਬਰਾਂ ਹੈਗੀਆਂ ਜੀ। ਦੂਜੇ ਪਾਸੇ ਕੁਝ ਲੈਣ ਦੇਣ ਸੋਸ਼ਲ ਐਪਾਂ ਤੇ ਹੁੰਦਾ ਜਿਹੜਾ, ਉਹਨਾਂ ਦੇ ਉੱਪਰ ਵੀ ਜਿਹੜੀਆਂ ਜਿਹੜਾ ਚੋਰ ਹੈਗੇ ਆ, ਆਨਲਾਈਨ ਜਿਹੜੇ ਠੱਗ ਆ, ਉਹਨਾਂ ਵੱਲੋਂ ਇੱਕ ਖਬਰ ਜਿਹੜੀ ਆਈ ਹੈ ਕਿ ਚਾਰ ਸੌ ਮਿਲੀਅਨ ਡਾਲਰ ਇਕੱਲਾ ਟੋਰਾਂਟੋ ਵਾਸੀਆਂ ਤੋਂ ਜਿਹੜਾ ਆ ਉਹ ਲੁੱਟਿਆ ਗਿਆ ਜੀ। ਇਹਦੇ ਹਜ਼ਾਰਾਂ ਕੇਸ ਜਿਹੜੇ ਪੈਂਡਿੰਗ ਟੋਰਾਂਟੋ ਪੁਲਿਸ ਕੋਲ ਪਏ ਆ ਜੀ। ਹੁਣ ਟੋਰਾਂਟੋ ਪੁਲਿਸ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਤੋਂ ਅਸਮਰੱਥਾ ਜ਼ਾਹਰ ਕੀਤੀ ਆ ਕਿ ਜਦੋਂ ਇੰਨੀ ਵੱਡੀ ਪੱਧਰ ਤੇ ਹੁਣ ਬੈਕਲੌਗ ਕੇਸਾਂ ਦਾ ਹੋ ਗਿਆ ਤਾਂ ਅਸੀਂ ਹਰੇਕ ਕੇਸ ਨੂੰ ਨਿਪਟਾ ਸਮੇਂ ਸਿਰ ਨਹੀਂ ਸਕਦੇ, ਭਾਵ ਹਰੇਕ ਬੰਦੇ ਨੂੰ ਅਸੀਂ ਇਨਸਾਫ ਇਸ ਮਾਮਲੇ 'ਚ ਨਹੀਂ ਦੇ ਸਕਦੇ। ਸੋ ਉਹਨਾਂ ਹਾਲਾਤਾਂ 'ਚ ਪੁਲਿਸ ਨੇ ਇਹ ਗੱਲ ਜ਼ਰੂਰ ਕਹੀ ਆ ਕਿ ਲੋਕਾਂ ਨੂੰ ਖੁਦ ਆਪਣਾ ਖਿਆਲ ਰੱਖਣਾ ਪਊਗਾ ਜੀ। ਜਿਹੜੇ ਫਾਈਨੈਂਸ਼ੀਅਲ ਯੂਨਿਟ ਦੇ ਜਿਹੜੇ ਟੋਰਾਂਟੋ ਦੇ ਡੇਵਿਡ ਕਾਫੀ ਹੈਗੇ ਆ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇਹ ਗੱਲ ਲੋਕਾਂ ਲਈ ਸੁਨੇਹੇ ਵਜੋਂ ਦਿੱਤੀ ਆ ਕਿ ਜਦੋਂ ਇੰਨਾ ਬੈਕਲੌਗ ਹੈਗਾ ਇੰਨੇ ਕੇਸਾਂ ਦਾ, ਤਾਂ ਇੰਨੀ ਵੱਡੀ ਅਮਾਉਂਟ ਹੈਗੀ ਆ, ਤਾਂ ਅਸੀਂ ਇਸ ਮਾਮਲੇ 'ਚ ਹਰੇਕ ਕੇਸ ਨੂੰ ਸੋਲਵ ਨਹੀਂ ਕਰ ਸਕਦੇ।
ਜੀ।
ਇਹਦੇ ਅਰਥ ਕੀ ਨਿਕਲਦੇ ਆ ਜੀ? ਇਹਦੇ ਅਰਥ ਇਹ ਨਿਕਲਦੇ ਆ ਕਿ ਜਿਹੜੇ ਵੱਡੇ ਚੋਰ ਠੱਗ ਜਿਹੜੇ ਆਨਲਾਈਨ ਬੈਠੇ ਹੋਏ ਆ ਲੋਕਾਂ ਨੂੰ ਠੱਗਣ ਵਾਸਤੇ, ਉਹ ਅਕ੍ਰੋਸ ਦੀ ਕੰਟਰੀ ਆ, ਭਾਵ ਅਬਰੋਡ 'ਚ ਹੈਗੇ ਆ। ਤਾਂ ਪੁਲਿਸ ਨੇ ਇਹ ਵੀ ਅਸਮਰੱਥਾ ਜ਼ਾਹਰ ਕੀਤੀ ਹੈ ਕਿ ਜਿਹੜੇ ਅਕ੍ਰੋਸ ਦੀ ਕੰਟਰੀ ਜਿਹੜੇ ਠੱਗ ਹੈਗੇ ਆ, ਉਹਨਾਂ ਨੂੰ ਇੱਕ ਜੁਰਿਸਡਿਕਸ਼ਨ 'ਚ ਲਿਆ ਕੇ ਉਹਨਾਂ ਨੂੰ ਸਜ਼ਾ ਦੇਣੀ ਤੇ ਪੈਸੇ ਦੀ ਰਿਕਵਰੀ ਕਰਨੀ ਬਹੁਤ ਔਖੀ ਹੈ ਜੀ। ਸੋ ਇੰਨੀ ਵੱਡੀ ਪੱਧਰ ਜਿਹੜਾ ਪੈਸਾ ਚਾਰ ਸੌ ਮਿਲੀਅਨ ਡਾਲਰ ਬਹੁਤ ਵੱਡੀ ਅਮਾਉਂਟ ਹੈ, ਉਹਦੀ ਕਿਵੇਂ ਰਿਕਵਰੀ ਹੋਊਗੀ? ਕੀ ਜਿਹੜੇ ਅਬਰੋਡ 'ਚ ਜਿਹੜੇ ਲੋਕ, ਜਿਹੜੀਆਂ ਗੌਰਮੈਂਟਸ ਹੈਗੀਆਂ ਨੇ, ਉਹਨਾਂ ਦੇ ਨਾਲ ਕਦੋਂ ਕਨੈਕਸ਼ਨ ਜਿਹੜਾ ਸੈਟਅਪ ਹੋਊਗਾ ਉੱਥੋਂ ਜੁਡੀਸ਼ੀਅਲ ਦੇ ਨਾਲ ਜਾਂ ਉੱਥੋਂ ਦੇ ਸਿਕਿਉਰਿਟੀ ਫੋਰਸਸ ਨਾਲ, ਤਾਂ ਫਿਰ ਕੀ ਵਾਕਿਆ ਹੀ ਇਹ ਮਾਮਲੇ ਸੈਟਲ ਆਊਟ ਹੋਣਗੇ? ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਪਬਲਿਕ ਹੈਗੀ ਆ ਉਹਨੂੰ ਅਲਰਟ ਹੋਣ ਦੀ ਲੋੜ ਹੈ ਕਿ ਅਸੀਂ ਹਰੇਕ ਗੱਲ ਨੂੰ ਸਿਸਟਮ ਤੇ ਰਿਲਾਈ ਕਰੀਏ ਕਿ ਸਿਸਟਮ ਸਾਡੀ ਰੱਖਿਆ ਲਈ ਬੈਠਾ ਆ। ਆ ਖੁਦ ਜਿਹੜਾ ਲੈਣ ਦੇਣ ਆ ਉਹ ਬੜੇ ਧਿਆਨ ਨਾਲ ਕਰਨਾ ਚਾਹੀਦਾ। ਬਹੁਤ ਸਾਰੀਆਂ ਆਈਟਮਾਂ ਜਾਂ ਲਿੰਕ ਜਿਹੜੇ ਤੁਹਾਨੂੰ ਆਉਂਦੇ ਹੈਗੇ ਆ ਫੋਨਾਂ ਦੇ ਉੱਪਰ ਖਰੀਦਣ ਵਾਸਤੇ, ਉਹਨਾਂ ਨੂੰ ਬੜੇ ਧਿਆਨ ਦੇ ਨਾਲ ਕਲਿੱਕ ਕਰਨਾ ਚਾਹੀਦਾ ਤੇ ਲੈਣ ਦੇਣ ਦੇਣ ਕਰਨ ਲੱਗਿਆਂ ਅਲਰਟ ਜਿਹੜਾ ਕੋਸ਼ਿਸ਼ ਕਰਨੀ ਚਾਹੀਦੀ ਕਿ ਜਾਣ ਪਛਾਣ ਫਰਮ ਜਿਹੜੀ ਹੈਗੀ ਜਾਣੀ ਪਛਾਣੀ, ਉੱਥੇ ਹੀ ਲੈਣ ਜਿਹੜਾ ਆਨਲਾਈਨ ਕਰਨਾ ਚਾਹੀਦਾ, ਨਹੀਂ ਤਾਂ ਨਹੀਂ ਕਰਨਾ ਚਾਹੀਦਾ।